ਹਾਂ, ਗੱਲੀਂ ਬਾਤੀਂ ਲੋਕ ਫਸਾ ਕੇ ਸ਼ਰੇਆਮ ਨੇ ਲੁੱਟੇ, ਵਿੱਚ ਨਾਭੇ ਦੇ ਭੈਣਾਂ ਦੇ ਤੁਸੀਂ ਵਾਲ ਤੱਕ ਨੇ ਪੱਟੇ। ਗੱਲੀਂ ਬਾਤੀਂ ਲੋਕ ਫਸਾ ਕੇ ਸ਼ਰੇਆਮ ਨੇ ਲੁੱਟੇ, ਨਾਭੇ ਦੇ ਵਿੱਚ ਗੱਡੀ ਚੜ੍ਹਾਤੀ, ਵਾਲ ਤੱਕ ਨੇ ਪੁੱਟੇ। ਉੱਤੇ ਫੇਰ ਚੜ੍ਹਾਤੀ ਗੱਡੀ, ਬਹੁਤ ਕਰੇ ਤੁਸੀਂ ਧੱਕੇ ਨੇ, ਧੱਕੇ ਨੇ, ਧੱਕੇ ਨੇ। ਸੁਣ ਸੁਣ ਲੜਨੇ ਬਹੁਤ ਚਲੂਣੇ, ਬੋਲ ਜੱਟ ਦੇ ਸੱਚੇ ਨੇ। ਜੇ ਉਹ ਨੇਰੇ ਵਿੱਚ ਪੈਂਚਰ ਲਾਉਂਦੇ, ਮੈਂ ਵਲ ਕੱਢਦਾ ਚੱਕੇ ਦੇ। ਸੁਣ ਸੁਣ ਲੜਨੇ ਬਹੁਤ ਚਲੂਣੇ, ਬੋਲ ਜੱਟ ਦੇ ਸੱਚੇ ਨੇ। ਉਹ ਨੇਰੇ ਵਿੱਚ ਪੈਂਚਰ ਲਾਉਂਦੇ, ਮੈਂ ਵਲ ਕੱਢਦਾ ਚੱਕੇ ਦੇ। ਦਾ ਜਦੋਂ ਪੰਜਾਬ ਪਿਆ ਸੀ, ਕੱਖ ਤੁਸੀਂ ਨੇ ਕੀਤਾ ਨੀ। ਜੋ ਕਰਦੇ ਉਹ ਲੱਤਾਂ ਖਿੱਚਦੇ, ਮੂੰਹ ਹੁਣ ਜਾਣਾ ਸੀਤਾ ਨੀ। ਡੁੱਬਦਾ ਜਦੋਂ ਪੰਜਾਬ ਪਿਆ ਸੀ, ਕੱਖ ਤੁਸੀਂ ਨੇ ਕੀਤਾ ਨੀ। ਜੇ ਕੋਈ ਕਰਦਾ ਲੱਤਾਂ ਖਿੱਚਦੇ, ਮੂੰਹ ਹੁਣ ਜਾਣਾ ਸੀਤਾ ਨੀ। ਆਖਰ ਇੱਥੇ ਲਿੱਤਰ ਜਾਣੇ ਜੋ ਜਵਾਨੋਂ ਪੱਕੇ ਨੇ, ਪੱਕੇ ਨੇ, ਪੱਕੇ ਨੇ। ਸੁਣ ਸੁਣ ਲੜਨੇ ਬਹੁਤ ਚਲੂਣੇ, ਬੋਲ ਜੱਟ ਦੇ ਸੱਚੇ ਨੇ। ਉਹ ਨੇਰੇ ਵਿੱਚ ਪੈਂਚਰ ਲਾਉਂਦੇ, ਮੈਂ ਵਲ ਕੱਢਦਾ ਚੱਕੇ ਦੇ। ਸੁਣ ਸੁਣ ਲੜਨੇ ਬਹੁਤ ਚਲੂਣੇ, ਬੋਲ ਜੱਟ ਦੇ ਸੱਚੇ ਨੇ। ਉਹ ਨੇਰੇ ਵਿੱਚ ਪੈਂਚਰ ਲਾਉਂਦੇ, ਮੈਂ ਵਲ ਕੱਢਦਾ ਚੱਕੇ ਦੇ। ਓਏ ਹਰ ਪਾਸੇ ਤੋਂ ਪੋਚੀ ਫੱਟੀ, ਕਿਹੜੀ ਕਿਹੜੀ ਗੱਲ ਕਹਾਂ। ਸੱਚ ਬੋਲਣਾ ਨਹੀਂ ਕੋਈ ਮਾੜਾ, ਮੈਂ ਕਾਹਤੋਂ ਫਿਰ ਚੁੱਪ ਰਹਾਂ। ਓਏ ਹਰ ਪਾਸੇ ਤੋਂ ਪੋਚੀ ਫੱਟੀ, ਕਿਹੜੀ ਕਿਹੜੀ ਗੱਲ ਕਹਾਂ। ਸੱਚ ਬੋਲਣਾ ਨਹੀਂ ਕੋਈ ਮਾੜਾ, ਮੈਂ ਕਾਹਤੋਂ ਫਿਰ ਚੁੱਪ ਰਹਾਂ। ਦੁੱਕੀ ਤਿੱਕੀ ਕਾਟ ਚ ਜਾਂਦੀ, ਸਰਾਂ ਬਣਾਉਂਦੇ ਜੱਕੇ ਨੇ, ਜੱਕੇ ਨੇ, ਜੱਕੇ ਨੇ। ਸੁਣ ਸੁਣ ਲੜਨੇ ਬਹੁਤ ਚਲੂਣੇ, ਬੋਲ ਜੱਟ ਦੇ ਸੱਚੇ ਨੇ। ਜੇ ਉਹ ਨੇਰੇ ਵਿੱਚ ਪੈਂਚਰ ਲਾਉਂਦੇ, ਮੈਂ ਵਲ ਕੱਢਦਾ ਚੱਕੇ ਦੇ। ਹੋ ਸੁਣ ਸੁਣ ਲੜਨੇ ਬਹੁਤ ਚਲੂਣੇ, ਬੋਲ ਜੱਟ ਦੇ ਸੱਚੇ ਨੇ। ਹੋ ਬੁੜੀਆਂ ਤੱਕ ਨੂੰ ਲਾਰੇ ਲਾ ਤੇ ਜਮਾ ਬਸ਼ਰਮੋਂ ਸਰ ਗਿਆ ਓਏ। ਸਭ ਦੇ ਨੱਕੋਂ ਬੁੱਲੋਂ ਲੈ ਜੇ ਜੋ ਵਾਅਦੇ ਤੋਂ ਹਰ ਗਿਆ ਓਏ। ਬੁੜੀਆਂ ਤੱਕ ਨੂੰ ਲਾਰੇ ਲਾ ਤੇ ਜਮਾ ਬਸ਼ਰਮੋਂ ਸਰ ਗਿਆ ਓਏ। ਸਭ ਦੇ ਨੱਕੋਂ ਬੁੱਲੋਂ ਲੈ ਜੇ ਜੋ ਵਾਅਦੇ ਤੋਂ ਹਰ ਗਿਆ ਓਏ। ਤਾਂ ਹੀ ਅੱਜ ਬਣਾਇਆ ਗਾਣਾ ਮੋੜ ਪਤੰਦਰ ਅੱਕੇ ਨੇ, ਅੱਕੇ ਨੇ, ਅੱਕੇ ਨੇ। ਸੁਣ ਸੁਣ ਲੜਨੇ ਬਹੁਤ ਚਲੂਣੇ, ਬੋਲ ਜੱਟ ਦੇ ਸੱਚੇ ਨੇ। ਉਹ ਨੇਰੇ ਵਿੱਚ ਪੈਂਚਰ ਲਾਉਂਦੇ, ਮੈਂ ਵਲ ਕੱਢਦਾ ਚੱਕੇ ਦੇ।
ਸੋ ਸਤਿ ਸ੍ਰੀ ਅਕਾਲ ਜੀ, ਮੈਂ ਕਾਲਾ ਮੌੜ। ਗਾਣਾ ਤੁਹਾਨੂੰ ਕਿਵੇਂ ਲੱਗਿਆ, ਲਾਇਕ ਕਮੈਂਟ ਸ਼ੇਅਰ ਬਾਈ ਜਰੂਰ ਕਰਿਓ। ਜਿਹੜੇ ਭਰਾ YouTube ਤੇ ਸੁਣ ਰਹੇ ਆ, ਸਬਸਕ੍ਰਾਈਬ ਕਰ ਲਿਓ, ਜਿਹੜੇ Facebook ਤੇ ਸੁਣ ਰਹੇ ਆ ਉਹ ਫੋਲੋ ਕਰ ਲਿਓ ਤੇ ਲਾਇਕ ਕਮੈਂਟ ਤੇ ਸ਼ੇਅਰ। ਜਿਹੜੇ ਬਾਕੀ ਤੁਸੀਂ ਸਮਝ ਲਿਆ ਹੋਊ ਗਾਣਾ ਕਿੱਥੇ ਜਾਂਦਾ ਕਿਵੇਂ ਆ ਹਨਾ, ਲੋਕ ਸਮਝਦਾਰ ਆ, ਪੜ੍ਹੇ ਲਿਖੇ ਆ, ਮੈਨੂੰ ਕੋਈ ਬਾਹਲਾ ਸਮਝਾਉਣ ਦੀ ਲੋੜ ਨਹੀਂ। ਬਾਕੀ ਸੱਚ ਨੂੰ ਸੱਚ ਕਹਿਣਾ ਚਾਹੀਦਾ ਤੇ ਬਾਕੀ ਲੋਕਾਂ ਨੂੰ ਪਤਾ ਹੀ ਹੈ ਹਨਾ ਵੀ ਕੀ ਹੋ ਰਿਹਾ ਕੀ ਨਹੀਂ। ਰੱਬ ਰਾਖਾ, ਫੇਰ ਮਿਲਾਂਗੇ। ਲਵ you all, ਧੰਨਵਾਦ।